ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਇੱਕ ਚੰਗੀਆਂ ਬਣਤਰਾਂ ਵਾਲੀ, ਸੋਹਣੇ ਡਿਜ਼ਾਈਨ ਦੀ, ਸਾਫ਼ ਸੁਥਰੀ ਸੰਜਾਫ ਘੋੜੀ, ਜਿਹੜੀ ਬਾਈ ਵਰਗਿਆਂ ਨੇ ਕਰਨੀ ਆ ਸੇਲ। ਮੌਕੇ ਤੇ ਘੋੜੀ ਸੂਈ ਵੀ ਆ। ਇਹਦੇ ਮਗਰ 4 ਦਿਨਾਂ ਦਾ ਬਛੇਰਾ ਗਾ। ਘੋੜੀ ਦੀ ਜਿਹੜੀ ਉਮਰ ਆ 6.5 ਸਾਲ ਆ, ਕੱਦ ਇਹਦਾ 60 ਇੰਚ ਆ, ਵਾਲ ਭੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ ਤੇ ਆਪਦੇ ਆਪ ਨੂੰ ਸ਼ੋਅ ਬਹੁਤ ਕਰਦੀ ਆ। ਡਿਜ਼ਾਈਨ ਕੁਆਲਿਟੀ ਘੋੜੀ ਦੇ ਵਿੱਚ ਬਹੁਤ ਜ਼ਿਆਦੇ ਆ। ਵੈਸੇ ਸੁਭਾਅ ਦੀ ਘੋੜੀ ਬਹੁਤ ਸਾਊ ਸ਼ਰੀਫ ਆ। ਸੋ ਹੁਣ ਤੁਸੀਂ ਸੋਚੋਗੇ ਵੀ ਹਾਲੇ 4 ਦਿਨ ਦਾ ਬੱਚਾ ਹੋਇਆਗਾ, ਵੀ ਪਹਿਲਾਂ ਹੀ ਇਹਨਾਂ ਨੇ ਵੀਡੀਓ ਪਾਤੀ। ਉਹਦੇ ਪਿੱਛੇ ਕਾਰਨ ਇਹ ਆ ਵੀ ਘੋੜੀ ਸਿਲੇ ਦੇ ਵਿੱਚ ਗੱਭਣ ਰਹਿੰਦੀ ਆ। ਪਿਛਲੀ ਵਾਰੀ ਵੀ ਇਹ ਬਾਈ ਕੋਲ ਹੀ ਸੂਈ ਸੀ ਘੋੜੀ, ਉਦੋਂ ਇਹਨੇ ਅਬਲਖ ਵਛੇਰੀ ਦਿੱਤੀ ਸੀ, ਅਬਲਖ ਕਹਿ ਲਓ ਚਾਹੇ ਸਜਾਫ ਕਹਿ ਲਓ, ਬਹੁਤ ਸੋਹਣੇ ਡਿਜ਼ਾਈਨ ਦੀ, ਤੇ ਐਤਕੀ ਇਹਨੇ ਆਹ ਬਛੇਰਾ ਦਿੱਤਾ ਗਾ। ਸੋ ਵੀਡੀਓ ਨੂੰ ਜਲਦੀ ਪਾਉਣ ਦਾ ਕਾਰਨ ਇਹੀ ਆ ਵੀ ਜਿਹੜਾ ਵੀ ਕੋਈ ਸੱਜਣ ਘੋੜੀ ਨੂੰ ਲੈ ਕੇ ਜਾਵੇ ਤਾਂ ਉਹ ਸਿਲੇ ਦੇ ਵਿੱਚ ਮੇਟ ਕਰਾ ਲੇ। ਘੋੜੀ ਸ਼ਨੀਵਾਰ ਨੂੰ ਸੂਈ ਸੀ ਤੇ ਅੱਜ ਹੋ ਗਿਆ ਬੁੱਧਵਾਰ, 4 ਦਿਨਾਂ ਦਾ ਬੱਚਾ ਹੋ ਗਿਆ। ਸੋ ਤੁਸੀਂ ਇਸ ਘੋੜੀ ਨੂੰ ਸਿਲੇ ਦੇ ਵਿੱਚ ਚੰਗੇ ਮਾਰਵਾੜੀ ਘੋੜੇ ਤੋਂ ਮੇਟ ਕਰਾ ਕੇ ਸੋਹਣਾ ਮਾਰਵਾੜੀ ਬੱਚਾ ਲੈ ਸਕਦੇ ਹੋ, ਕਿਉਂਕਿ ਬਾਈ ਨੇ ਦੋ ਵਾਰੀ ਇਹ ਪਿਛਲੇ ਸੂਏ ਤੇ ਐਤਕੀ ਨੁਕਰੇ ਘੋੜੇ ਤੋਂ ਘੋੜੀ ਮੇਟ ਕਰਾ ਕੇ ਦੇਖ ਲਈ। ਇਹਨੇ ਅਬਲਖ ਸਜਾਫ ਪਿਛਲੀ ਵਾਰੀ ਵਛੇਰੀ ਤੇ ਐਤਕੀ ਬਛੇਰਾ ਦਿੱਤਾ ਗਾ। ਸੋ ਮਾਰਵਾੜੀ ਘੋੜੇ ਤੋਂ ਪੱਕੇ ਤੌਰ ਤੇ ਮਿਲਣ ਵਾਲੀ ਘੋੜੀ ਆ। ਉਦੋਂ ਪਿੱਛੇ ਇਹ ਜਦੋਂ ਬਾਈ ਨੇ ਲਈ ਸੀਗੀ ਤੇ ਆ ਦੋ ਸੂਏ ਤਾਂ ਐਤਕੀ ਆ ਦੂਜਾ ਸੂਆ ਬਾਈ ਕੋਲੇ ਹੋ ਗਈ, ਤੇ ਉਦੋਂ ਪਿੱਛੇ ਇਹਨੇ ਮਾਰਵਾੜੀ ਵਛੇਰੀ ਬਹੁਤ ਜ਼ਿਆਦਾ ਚੰਗੀ ਦਿੱਤੀ ਸੀ ਪੁਰਾਣੇ ਮਾਲਕਾਂ ਕੋਲੇ। ਸੋ ਘੋੜੀ ਘਰੇ ਰੱਖਣ ਵਾਲੀ ਆ, ਸਾਊ ਸ਼ਰੀਫ ਘੋੜੀ ਆ। ਬਣਤਰਾਂ ਤੁਸੀਂ ਡਿਜ਼ਾਈਨ ਕੁਆਲਿਟੀ ਚੈੱਕ ਕਰੋ ਤੇ ਬੰਦੇ ਦਾ ਕੋਈ ਵਪਾਰ ਵਪੂਰ ਦਾ ਕੰਮ ਹੈ ਨਹੀਂ, ਇੱਕੋ ਹੀ ਆਹ ਘੋੜੀ ਰੱਖੀ ਵੀ ਆ ਤੇ ਪਹਿਲੀ ਘੋੜੀ ਲਈ ਸੀ ਬਾਈ ਨੇ। ਸੋ ਹੁਣ ਬਾਈ ਸੇਲ ਕਰਦਾ ਗਾ ਘੋੜੀ। ਨੰਬਰ ਬਾਈ ਜਗਸੀਰ ਦਾ ਨੋਟ ਕਰ ਲਓ, 98887 21887। ਤੇ ਘੋੜੀ ਤੁਰਦੀ ਤਰਦੀ ਬਹੁਤ ਜ਼ਿਆਦਾ ਚੰਗਾ, ਬਣਤਰਾਂ ਚੰਗੀਆਂ ਨੇ, ਪਿੱਠ ਪੁੜੇ ਦੀ ਚੰਗੀ ਆ, ਗਰਦਨ ਗੁਰਦਨ ਬਹੁਤ ਜ਼ਿਆਦੇ, ਮਣੀਆਂ ਪਤਲਾ ਗਾ, ਕੁੰਡੀ ਵਾਲਾ ਛੋਟਾ ਸ਼ੌਕੀਨ ਕੰਨ ਆ ਦੋਸਤੋ। ਤੇ ਆਹ ਸਵਾਰੀ ਦੀ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਥੋੜ੍ਹੀ ਜਿਹੀ ਘੋੜੀ ਬਾਈ ਵਰਗਿਆਂ ਨੇ ਤੋਰ ਕੇ ਵੀ ਦਿਖਾਈ ਆ, ਕਿਉਂਕਿ ਤਾਜੀ ਸੂਈ ਹੋਈ ਆ ਤੇ ਸਿਰਫ ਤੁਹਾਡੀ ਤਸੱਲੀ ਕਰਾਉਣ ਦੇ ਮਾਰਿਆਂ ਨੇ ਘੋੜੀ ਤੋਰੀ ਆ। ਤੇ ਨੰਬਰ ਨੋਟ ਕਰ ਲਓ ਬਾਈ ਦਾ, ਜਿਹੜਾ ਪਿੰਡ ਆ ਜੈਮਲ ਸਿੰਘ ਵਾਲਾ ਗਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਤਪਾ ਮੰਡੀ ਤੋਂ ਤਕਰੀਬਨ 7-8 ਕਿਲੋਮੀਟਰ, ਤਪਾ ਭਦੌੜ ਰੋਡ ਦੇ ਸੈਂਟਰ ਜੇ 'ਚ ਪੈਂਦਾ, ਤਪੇ ਤੇ ਭਦੌੜ ਦੇ। ਨੰਬਰ ਫੋਨ ਲਾ ਲਿਓ ਬਾਈ ਜਗਸੀਰ ਨੂੰ, ਸਕਰੀਨ ਦੇ ਉੱਤੇ ਆਪਾਂ ਕੰਟੈਕਟ ਨੰਬਰ ਦੇਤਾ, ਦੁਬਾਰੇ ਦੱਸ ਦਿੰਦਾ ਮੈਂ, 98887 21887। ਸੋ ਇਸ ਘੋੜੀ ਤੋਂ ਤੁਸੀਂ ਸਿਲੇ ਦੇ ਵਿੱਚ ਹੁਣ ਮੇਟ ਕਰਾ ਕੇ ਮਾਰਵਾੜੀ ਘੋੜੇ ਤੋਂ ਚੰਗਾ ਬੱਚਾ ਲੈ ਸਕਦੇ ਹੋ। ਘੋੜੀ ਸਿਲੇ ਦੇ ਵਿੱਚ ਗੱਭਣ ਚੈੱਕ ਪਾਸ ਰਹਿੰਦੀ ਆ। 4 ਦਿਨ ਇਹਨੂੰ ਸੂਈ ਨੂੰ ਹੋਇਆ ਆ, ਇਹਦੇ ਮਗਰ 4 ਦਿਨਾਂ ਦਾ ਬਛੇਰਾ ਗਾ ਨੁਕਰੇ ਘੋੜੇ ਦਾ। ਇਹ ਵੀ ਬਾਲ ਭੌਰੀਆਂ ਦਾ ਸਾਫ ਆ। ਸੋ ਬਾਈ ਜਗਸੀਰ ਨੂੰ ਫੋਨ ਲਾ ਲਿਓ ਜਿਹਨੇ ਚੰਗੇ ਡਿਜ਼ਾਈਨ ਵਾਲੀ, ਸਵਾਰੀ ਦੀ ਪਾਸ, ਚੰਗੇ ਬੱਚੇ ਦੇਣ ਵਾਲੀ ਘੋੜੀ ਲੈਣੀ ਆ।